ਮੇਰੇ ਜਿਉਂਦੇ ਜੀ ਮੁਖਤਿਆਰ ਕੁਰੇ, ਮੇਰੇ ਜਿਉਂਦੇ ਜੀ ਮੁਖਤਿਆਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਐਂਕਰ ਕੈਥ ਪੰਜਾਬੀ ਤੇ ਅੱਜ ਦਾ ਮੇਲਾ ਹੈਗਾ ਜੀ ਪਿੰਡ ਢੱਪਈ, ਜ਼ਿਲ੍ਹਾ ਗੁਰਦਾਸਪੁਰ। ਤੇ ਇੱਥੇ ਪਹੁੰਚ ਰਹੇ ਆ ਕਲਾਕਾਰ ਜੀ, ਬੜੇ ਨਾਮੀ ਕਲਾਕਾਰ ਭੁਪਿੰਦਰ ਗਿੱਲ ਜੀ ਤੇ ਜਸਪਿੰਦਰ ਜੀਤੂ ਜੀ। ਮੌਸਮ ਦੀ ਖਰਾਬੀ ਕਰਕੇ ਜਿਹੜੀ ਸੈਟਿੰਗ ਜਿਹੜੀ ਖਰਾਬ ਹੋਈ ਏ, ਤੋ ਸਟੇਜ ਦੀ ਜਿਹੜੀ ਤਿਆਰੀ ਜਿਹੜੀ ਹੋ ਰਹੀ ਏ ਤੇ ਕਾਫੀ ਬਾਰਿਸ਼ ਜਿਹੜੀ ਪੈ ਰਹੀ ਸੀ। ਤੇ ਅੱਜ ਦਾ ਮੇਲਾ ਧੰਨ ਧੰਨ ਬਾਬਾ ਰਹੀਮ ਸ਼ਾਹ ਜੀ ਦੇ ਦਰਬਾਰ ਉੱਤੇ ਹੋਣ ਜਾ ਰਿਹਾ ਜੀ। ਤੇ ਸਾਰੀਆਂ ਸੰਗਤਾਂ ਨੂੰ ਆਉਣ ਦਾ ਖੁੱਲ੍ਹਾ ਸੱਦਾ ਜੀ। ਧੰਨਵਾਦ ਜੀ। ਆ ਜਾਂਦਾ ਹੈ। ਤੇ ਇੱਥੇ ਅੱਜ ਪਹੁੰਚ ਰਿਹਾ ਜੀ ਪੰਜਾਬ ਦੇ ਪ੍ਰਸਿੱਧ ਸਿੰਗਰ ਭੁਪਿੰਦਰ ਗਿੱਲ ਜੀ ਤੇ ਜਸਪਿੰਦਰ ਜੀਤੂ ਜੀ, ਜੋ ਸਾਡੇ ਪਿੰਡ ਢੱਪਈ 'ਚ ਆ ਕੇ ਪਹਿਲੀ ਵਾਰ ਆ ਰਹੇ ਜੀ। ਤੇ ਆਓ ਗੱਲਬਾਤ ਕਰਦੇ ਹਾਂ ਜੀ ਅਗਲੀ ਜੀ। ਤੁਹਾਡੇ ਨਾਲ ਕਰਨਗੇ ਸਾਡੇ ਹਰਜਿੰਦਰ ਭਾਜੀ ਗੱਲਬਾਤ, ਤੇ ਕਰਾਉਂਦੇ ਹਾਂ ਤੁਹਾਡੀ ਹਰਜਿੰਦਰ ਭਾਜੀ ਨਾਲ ਗੱਲਬਾਤ। ਅੱਜ ਇਹ ਦਰਬਾਰ ਜੋ ਤੁਸੀਂ ਦੇਖ ਰਹੇ ਹੋ ਪਿੰਡ ਢੱਪਈ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਔਰ ਇਹ ਦਰਬਾਰ ਧੰਨ ਧੰਨ ਬਾਬਾ ਰਹੀਮ ਜੀ, ਧੰਨ ਧੰਨ ਬਾਬਾ ਰਹੀਮ ਸ਼ਾਹ ਜੀ ਦਾ ਦਰਬਾਰ ਹੈ, ਜਿੱਥੇ ਹਰ ਸਾਲ ਮੇਲਾ ਮਨਾਇਆ ਜਾਂਦਾ। ਤੇ ਪਿੰਡ ਢੱਪਈ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਪੂਰੀ ਸਹਿਯੋਗ ਦੇ ਨਾਲ ਵਧੀਆ ਤੋਂ ਵਧੀਆ ਕਲਾਕਾਰ ਇੱਥੇ ਲੈ ਕੇ ਆਉਂਦੇ ਆ। ਤੇ ਇਸ ਵਕਤ ਜਿਹੜੇ ਪਹੁੰਚ ਰਿਹਾ ਕਲਾਕਾਰ ਜੀ, ਪੰਜਾਬ ਦਾ ਬੜਾ ਨਾਮਵਰ ਕਲਾਕਾਰ ਡਿਊਟ ਜੋੜੀ ਭੁਪਿੰਦਰ ਗਿੱਲ ਜੀ ਤੇ ਜਸਪਿੰਦਰ ਜੀਤੂ ਜੀ, ਜਿਨ੍ਹਾਂ ਦੇ ਬੜੇ ਗੀਤ ਜਿਹੜੇ ਪਾਪੂਲਰ ਹੋਏ ਨੇ, ਦਿਓਰ ਤੇਰੇ ਦੇ ਘਰ ਨੀ ਜੇ ਸੰਨ ਸੰਨ ਹੋ ਜੇ, ਝੋਨੇ ਦੀ ਟਰਾਲੀ ਲੈ ਕੱਲ੍ਹ ਹੀ ਮੈਂ ਲੈ ਕੇ ਆਇਆ, ਤੇਰੇ ਜੀਜੇ ਦਾ ਇਹ ਦਿਲ ਦਰਿਆ ਕੁੜੀਏ ਸਾਲੀਏ। ਬੜਾ ਵਧੀਆ ਸਿੰਗਰ ਜੀ ਭੁਪਿੰਦਰ ਗਿੱਲ ਜੀ ਤੇ ਜਸਪਿੰਦਰ ਜੀਤੂ ਜੀ ਇੱਥੇ ਪਹੁੰਚ ਰਹੇ ਆ। ਮੌਸਮ ਦੀ ਖਰਾਬੀ ਕਰਕੇ ਸਟੇਜ ਥੋੜ੍ਹੀ ਲੇਟ ਜਿਹੜੀ ਆਪਾਂ ਤਿਆਰ ਜਿਹੜੀ ਕਰ ਸਕੇ ਹਾਂ, ਕਿਉਂਕਿ ਬਰਸਾਤ ਜਿਹੜੀ ਬਹੁਤ ਜ਼ਿਆਦਾ ਰਹੀ ਹੈ, ਇਸ ਕਰਕੇ ਸਟੇਜ ਦੀ ਤਿਆਰੀ ਥੋੜ੍ਹੀ ਲੇਟ ਹੋਈ ਹੈ ਜੀ। ਤੇ ਇਹ ਆ ਦਰਬਾਰ ਧੰਨ ਧੰਨ ਬਾਬਾ ਰਹੀਮ ਸ਼ਾਹ ਜੀ ਦੀ, ਪਿੰਡ ਢੱਪਈ, ਜ਼ਿਲ੍ਹਾ ਗੁਰਦਾਸਪੁਰ। ਲਾਈਵ ਟੈਲੀਕਾਸਟ ਗੋਬਿੰਦ ਸਿੰਘ ਨੱਤ ਦੇ ਚੈਨਲ ਤੋਂ ਜਿਹੜਾ ਚੱਲੇਗਾ ਜੀ। ਤੇ ਇਸ ਵੇਲੇ ਸਾਡੇ ਪੰਜਾਬ ਦੇ ਅਫਸਰ ਸਾਹਿਬਾਨ ਵੀ ਇੱਥੇ ਆ ਚੁੱਕੇ ਆ ਮੇਲੇ ਦੀ ਹਿਫਾਜ਼ਤ ਵਾਸਤੇ, ਮੇਲੇ ਦੀ ਨਿਗਰਾਨੀ ਵਾਸਤੇ। ਉਹਨਾਂ ਨੇ ਵੀ ਦਰਬਾਰ ਤੇ ਮੱਥਾ ਟੇਕਿਆ ਜੀ, ਤੇ ਮੱਥਾ ਟੇਕ ਕੇ ਪ੍ਰਸ਼ਾਦ ਲਿਆ ਉਹਨਾਂ, ਪ੍ਰਸ਼ਾਦਾ ਵੀ ਛਕਿਆ ਜੀ। ਤੇ ਧੰਨ ਧੰਨ ਬਾਬਾ ਰਹੀਮ ਸ਼ਾਹ ਜੀ ਦਰਬਾਰ ਤੇ ਰੌਣਕਾਂ ਲੱਗੀਆਂ ਹੋਈਆਂ ਤੇ ਮੌਸਮ ਦੀ ਖਰਾਬੀ ਕਰਕੇ ਸਟੇਜ ਥੋੜ੍ਹੀ ਐਕੀ ਲੇਟ ਜਿਹੜੀ ਉਹ ਤਿਆਰ ਜਿਹੜੀ ਹੋਈ ਏ, ਕਿਉਂਕਿ ਬਰਸਾਤ ਬਹੁਤ ਜ਼ਿਆਦਾ ਪਈ ਅੱਜ, ਤੇ ਇਸ ਕਰਕੇ ਸਟੇਜ ਜਿਹੜੀ ਉਹ ਤਕਰੀਬਨ 11 ਵਜੇ ਤੋਂ ਬਾਅਦ ਹੀ ਲੱਗਣੀ ਜਿਹੜੀ ਸ਼ੁਰੂ ਹੋਈ ਏ। ਤੇ ਫਿਰ ਵੀ ਮੌਸਮ ਜਿਹੜਾ ਠੀਕ ਹੋ ਗਿਆ ਤੇ ਸਟੇਜ ਦੀ ਜਿਹੜੀ ਤਿਆਰੀ ਜਿਹੜੀ ਹੋ ਚੁੱਕੀ ਹੈ। ਲਓ ਜੀ, ਇੱਧਰਲੇ ਪਾਸੇ ਛਬੀਲ ਦਾ ਜਿਹੜਾ ਅਰੇਂਜਮੈਂਟ ਹੈ ਤੇ ਦਰਬਾਰ ਦੇ ਵਿੱਚ ਹੀ ਜਿਹੜਾ ਉਹ ਲੰਗਰ ਦਾ ਬਹੁਤ ਖਾਸ ਪ੍ਰਬੰਧ ਜਿਹੜਾ ਰੱਖਿਆ ਹੋਇਆ ਜੀ, ਠੀਕ ਹੈ ਜੀ। ਤੇ ਅੱਜ ਦਾ ਮੇਲਾ ਪਿੰਡ ਢੱਪਾਈ, ਧੰਨ ਧੰਨ ਬਾਬਾ ਰਹੀਮ ਸ਼ਾਹ ਜੀ ਦੇ ਦਰਬਾਰ ਤੇ ਬਾਰਿਸ਼ ਦੀ ਕਰਕੇ ਥੋੜ੍ਹਾ ਮੇਲਾ ਸਟੇਜ ਥੋੜ੍ਹੀ ਉਹ ਲੇਟ ਲੱਗੀ ਹੈ ਜੀ, ਲੱਗੀ ਕੀ ਜੀ, ਲੱਗਣ ਡਈ ਹੈ ਜੀ, ਠੀਕ ਹੈ ਜੀ। ਸਟੇਜ ਦੀ ਤਿਆਰੀ ਜਿਹੜੀ ਹੋ ਰਹੀ ਹੈ, ਸਾਊਂਡ ਵੀ ਲੈ ਕੇ ਆ ਰਹੇ ਜੀ। ਤੇ ਆਓ ਦੇਖਦੇ ਹਾਂ ਵਰਲਡ ਫੇਮਸ ਸਿੰਗਰ ਭੁਪਿੰਦਰ ਗਿੱਲ ਦੀ ਕੁਝ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਤੁਹਾਨੂੰ ਦਿਖਾਲਦੇ ਹਾਂ ਪੰਜਾਬ ਦੀ ਬੁਲੰਦ ਆਵਾਜ਼ ਭੁਪਿੰਦਰ ਗਿੱਲ ਜੀ ਤੇ ਜਸਪਿੰਦਰ ਜੀਤੂ ਜੀ। ਦਰਬਾਰ ਬਾਬਾ ਰਹੀਮ ਸ਼ਾਹ ਜੀ, ਪਿੰਡ ਢੱਪਾਈ, ਜ਼ਿਲ੍ਹਾ ਗੁਰਦਾਸਪੁਰ। ਤੇ ਤਕਰੀਬਨ ਤਿਆਰੀ ਚੱਲ ਰਹੀ ਏ।
ਨੇ ਫੇਰੀ ਪਾਈ ਹੋਵੇ, ਨਿਰਮਲ ਮੇਲੇ ਵੀ ਉਹਨਾਂ ਦੇ ਲੱਗਦੇ ਨੇ।
ਲਿਖ ਲਿਆ, ਲਿਖ ਲਿਆ, ਲਿਖ ਲਿਆ, ਲਿਖ ਲਿਆ, ਨਾਂ ਲਿਖ ਲਿਆ। ਲਓ ਜੀ, ਭੁਪਿੰਦਰ ਗਿੱਲ ਤੇ ਮੈਡਮ ਜਸਪਿੰਦਰ ਜੀਤੂ ਜੀ ਸਟੇਜ ਤੇ ਆ ਚੁੱਕੇ ਨੇ। ਸਾਜ਼ਾਂ ਦੀ ਸੈਟਿੰਗ ਜਿਹੜੀ ਹੋ ਚੁੱਕੀ ਹੈ। ਸੁਣਦੇ ਆ ਇਹਨਾਂ ਤੋਂ ਵਧੀਆ ਵਧੀਆ ਗੀਤ ਔਰ ਬਹੁਤ ਹੀ ਵਧੀਆ ਗੀਤ ਇਹਨਾਂ ਸ਼ੁਰੂਆਤ ਕੀਤੀ ਧਾਰਮਿਕ, ਤੂੰ ਮੇਰਾ ਰਾਖਾ ਸਭਨੀ ਥਾਈਂ। ਉਸ ਤੋਂ ਬਾਅਦ ਇੱਕ ਧੀ ਤੇ ਰੁੱਖ ਨਾ ਸਾਂਭੇ, ਧੀ ਤੇ ਰੁੱਖ ਨਾ ਸਾਂਭੇ ਜੇ, ਤਾਂ ਨਾ ਛਾਂ ਲੱਭਣੀ ਨਾ ਮਾਂ ਲੱਭਣੀ। ਬਹੁਤ ਵਧੀਆ ਜਿਹੜਾ ਉਹ ਗੀਤ ਗਾਇਆ ਨਾ, ਮੈਟਰ ਬਹੁਤ ਵਧੀਆ। ਉਸ ਤੋਂ ਬਾਅਦ ਇਹਨਾਂ ਗੀਤ ਗਾਇਆ ਬਾਪੂ ਤੇ, ਮੈਸੇਜ ਦਿੱਤਾ ਕਿ ਵੱਡਿਆਂ ਦਾ ਸਤਿਕਾਰ ਕਰੋ, ਬੇਬੇ ਬਾਪੂ ਦਾ ਜਿਹੜਾ ਸਤਿਕਾਰ ਕਰੋ।
ਇਸ ਪਾਵਨ ਪਵਿੱਤਰ ਦਰਬਾਰ ਦੇ ਉੱਤੇ ਪੰਜਾਬ ਦੀ ਪ੍ਰਸਿੱਧ ਦੁਗਾਣਾ ਜੋੜੀ ਭੁਪਿੰਦਰ ਗਿੱਲ ਜੱਗਿਆਣਾ, ਸਾਥੀ ਗਾਇਕਾ ਬੀਬਾ ਜਸਪਿੰਦਰ ਜੀਤੂ ਜੀ ਹਾਜ਼ਰ ਹੋ ਚੁੱਕੇ ਹੈ।
ਬਹੁਤ ਵਧੀਆ ਇਹਨਾਂ ਦਾ ਕਲੀਅਰ ਜਿਹੜਾ ਉਹ ਜਿਹੜੀ ਬਹੁਤ ਹੀ ਇਹਨਾਂ ਦੇ ਕੁਝ ਲਾਈਵ ਗੀਤ ਤੁਹਾਡੇ ਰੂਬਰੂ ਕਰਦੇ ਹਾਂ ਜੀ।
ਧੰਨ ਧੰਨ ਬਾਬਾ ਰਹੀਮ ਸ਼ਾਹ ਜੀ ਦੇ ਪਵਿੱਤਰ ਦਰਬਾਰ ਦੇ ਉੱਤੇ ਪਿੰਡ ਢੱਪਈ ਦੇ ਵਿੱਚ ਜਿੰਨੀ ਵੀ ਸੰਗਤ ਪਹੁੰਚੀ, ਸਾਰਿਆਂ ਦਾ ਧੰਨਵਾਦ ਕਰਦੇ ਆ।
ਸਾਡੇ ਸੈਕਟਰੀ ਸਾਹਿਬ ਜੀ ਹਰਜਿੰਦਰ ਸਿੰਘ ਜਿੰਦਾ ਜੀ ਸਾਡੇ ਨਾਲ ਖੜੇ ਆ ਜੀ।
ਅੰਦਰ ਗੁਰੂ ਮਹਾਰਾਜ ਯਾਦ ਕਰਨ ਜਾ ਰਹੇ ਆ ਇੱਕ ਧਾਰਮਿਕ ਇਬਾਦਤ ਦੇ ਨਾਲ।
ਇਹ ਸਾਡੇ ਸੈਕਟਰੀ ਸਾਹਿਬ ਜੀ ਤਰਿੰਦਰ ਤਾਰਾ ਜੀ,
ਤੂੰ ਮੇਰਾ ਰਾਖਾ ਸਭਨੀ ਥਾਈਂ, ਕਿਉਂਕਿ ਲਿਖਿਆ ਹੈ
ਤਰਿੰਦਰ ਤਾਰਾ ਜੀ ਗੱਲਬਾਤ ਕਰ ਰਹੇ ਜੀ। ਤੇ ਆਓ ਸੁਣਦੇ ਹਾਂ ਸ਼ੁਰੂਆਤ
ਕਿ ਅੰਬਰਾਂ ਚੋਂ ਕਿੰਜ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ, ਅੰਬਰਾਂ ਚੋਂ ਕਿੰਜ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ, ਕਿਵੇਂ ਦਿੰਦੀਆਂ ਦੁੱਧ ਨੇ ਮੱਝਾਂ ਸੁੱਕੀ ਤੂੜੀ ਖਾ ਕੇ, ਪੰਛੀਆਂ ਕੋਲੇ ਉੱਡਣ ਲਈ ਆ ਜਾਂਦੇ ਕਿੱਥੋਂ ਖੰਭ ਨੇ, ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ।
ਤੂੰ ਮੇਰੇ ਰਾਖਾ ਸਭਨੀ ਥਾਈਂ। ਤੇ ਬਹੁਤ ਹੀ ਮਹਾਨ ਕਲਾਕਾਰ ਭੁਪਿੰਦਰ ਗਿੱਲ ਜੀ, ਜਸਪਿੰਦਰ ਜੀਤੂ ਜੀ ਆ ਚੁੱਕੇ ਆ। ਤੇ ਸੁਣਦੇ ਹਾਂ ਕੁਝ ਲਾਈਵ ਗੀਤ।
ਔਰ ਅੱਗੇ ਲਿਖਿਆ ਹੈ ਕਿ ਕਿਵੇਂ ਜੜ੍ਹਾਂ ਚੋਂ ਤਣਾ ਨਿਕਲਦਾ, ਕਿੰਜ ਤਣੇ ਚੋਂ ਟਾਹਣੀ, ਕਿਵੇਂ ਜੜ੍ਹਾਂ ਚੋਂ ਤਣਾ।
ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।
ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ। ਆਪਾਂ ਨੂੰ ਐਂ ਲੱਗਦਾ ਵੀ ਮੀਂਹ ਪੈ ਗਿਆ, ਪਰ ਜੋ ਪ੍ਰਮਾਤਮਾ ਕਰਦਾ ਹੈ ਠੀਕ ਕਰਦਾ ਹੈ। ਸਾਨੂੰ ਸ਼ਿਕਵਾ ਨਹੀਂ ਕਰਨਾ ਚਾਹੀਦਾ ਉਹਦੇ ਨਾਲ। ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੀਏ, ਜਿਹੜੇ ਕਾਰਜ ਸਾਡੇ ਅਧੂਰੇ ਹੈ ਬਾਂਹ ਫੜ ਕੇ ਪੂਰੇ ਕਰੇ ਪ੍ਰਮਾਤਮਾ। ਫਕੀਰਾਂ ਦੇ ਦਰਬਾਰ ਤੇ ਇਕੱਠੇ ਹੋਏ ਆ, ਇੱਕ ਵਾਰੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਬਾਹਾਂ ਖੜੀਆਂ ਕਰਕੇ ਕਹਿ ਦਿਓ, ਬੋਲ ਸਾਚੇ ਦਰਬਾਰ ਕੀ ਜੈ। ਦਾਸ ਦਾ ਆਇਆ ਹੋਇਆ ਧਾਰਮਿਕ ਗੀਤ ਕਿ ਤੂੰ ਮੇਰਾ ਰਾਖਾ ਸਭਨੀ ਥਾਈਂ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ। ਆਓ ਗੁਰੂ ਮਹਾਰਾਜ ਨੂੰ ਧਿਆਈਏ, ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਕੀ ਕਹਿਣਾ ਹੈ। ਕੀਬੋਰਡ 'ਚ ਵਿਸਲ ਆਉਂਦੀ ਹੈ, ਕੀਬੋਰਡ ਜ਼ਿਆਦੇ ਹੈ, ਫਰੰਟ ਵਾਲੇ 'ਚ ਥੋੜਾ ਜਿਹਾ ਘੱਟ ਕਰ ਲਾ, ਫਰੰਟ ਵਾਲੇ 'ਚ ਮੈਂ ਸੈੱਟ ਕਰਵਾ ਦਿਆਂ ਇੱਕ ਮਿੰਟ, ਹਲਕਾ ਜਿਹਾ ਲਿਆ ਬਈ। ਬਜ਼ੁਰਗਾਂ ਦੀ ਗੱਲ ਸੁਣ ਲਓ, ਕੋਈ ਗੱਲ ਨਹੀਂ। ਓਏ ਬਾਪੂ ਮਾਣ ਕਰਨ ਆਇਆ ਹੋਇਆ ਨਾ, ਹੋਰ ਤਾਂ ਕੁਝ ਨਹੀਂ, ਕੁਝ ਦੇ ਕੇ ਜਾਊਗਾ। ਬਜ਼ੁਰਗ ਬੰਦੇ ਆ, ਕੁਝ ਦੇ ਕੇ ਜਾਣਗੇ, ਲੈ ਕੇ ਨਹੀਂ ਜਾਂਦੇ, ਆਸ਼ੀਰਵਾਦ ਦੇ ਕੇ ਜਾਣਗੇ। ਹਾਂ, ਸਾਡੇ ਸਰਪੰਚ ਸਾਹਿਬ ਬਹੁਤ ਬਹੁਤ ਮਾਣ ਕਰਦੇ ਆ ਸਾਡੇ ਬਾਪੂ। ਮੈਂ ਪਹਿਲਾਂ ਦੱਸਿਆ ਵੀ ਦੇ ਕੇ ਜਾਣਾ ਉਹਨਾਂ ਨੇ ਕੁਝ ਨਾ ਕੁਝ। ਪਰਮਾਤਮਾ ਉਹਨਾਂ ਦੇ ਰੂਪ ਚ ਆ ਕੇ ਤੇ ਸਾਨੂੰ ਮਾਇਆ ਭੇਟ ਕਰਕੇ ਗਏ ਆ ਪਰਮਾਤਮਾ। ਮੈਂ ਨੀਵਾਂ ਤੇ ਮੇਰਾ ਸਤਿਗੁਰ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈ। ਤੇਰੇ ਸਿਰ ਤੇ ਛੱਡ ਕੇ ਘਰ ਨੂੰ ਨਾ ਕਈ ਕਈ ਦਿਨ ਸੀ ਮੁੜਦੇ। ਵਿਆਹ ਸ਼ਾਦੀ ਜਾਂ ਮੇਲੇ ਜਾਂਦੇ ਨਾ ਮੰਗਿਆ ਨੋਟ ਸੀ ਥੁੜਦੇ। ਤੇਰੇ ਸਿਰ ਤੇ ਛੱਡ ਕੇ ਘਰ ਨੂੰ ਨਾ ਕਈ ਕਈ ਦਿਨ ਸੀ ਮੁੜਦੇ। ਤੂੰ ਹਰ ਇੱਕ ਗੱਲ ਦਾ ਰੱਖਦਾ ਸੀ, ਹਰ ਇੱਕ ਗੱਲ ਦਾ ਰੱਖਦਾ ਸੀਗਾ ਧਿਆਨ ਪਿੱਛੋਂ ਬਾਪੂ।
ਓਏ ਵਿਹੜਾ ਸੁੰਨਾ ਹੋ ਗਿਆ ਤੇਰੇ ਜਾਣ ਪਿੱਛੋਂ ਬਾਪੂ, ਦਰਵਾਜ਼ਾ ਸੁੰਨਾ ਹੋ ਗਿਆ
ਤੇਰੇ ਜਾਣ ਪਿੱਛੋਂ ਬਾਪੂ।
ਓਏ ਦਰਵਾਜ਼ਾ ਸੁੰਨਾ ਹੋ ਗਿਆ ਤੇਰੇ ਜਾਣ ਪਿੱਛੋਂ ਤੇਰੇ ਜਾਣ ਪਿੱਛੋਂ ਬਾਪੂ।
ਬਾਪੂ,
ਤੇ ਚੋਗ ਚੁਗਾ ਤੈਨੂੰ ਤਲੀਆਂ ਤੇ ਮੈਂ ਚੋਗ ਚੁਗਾ। 1, 2, 3, start, 3, start.
ਵਾਹ ਜੀ ਵਾਹ ਸੋਨੂ ਜੀ।
ਨੀ ਮਾਰ ਕੇ ਉਡਾਰੀ, ਸੱਚੀ ਮਾਰ ਕੇ ਉਡਾਰੀ, ਨੀ ਮਾਰ ਕੇ ਉਡਾਰੀ, ਓ ਮਾਰ ਕੇ ਉਡਾਰੀ ਕਿਤੋਂ ਆ ਜਾ ਪਤਲੋ, ਆ ਜਾ ਪਤਲੋ, ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ। ਮਾਰ ਕੇ ਉਡਾਰੀ ਕਿਤੋਂ ਆ ਜਾ ਪਤਲੋ, ਆ ਜਾ ਪਤਲੋ, ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ।
ਫੜ ਕੇ ਕਬੂਤਰੀ, ਫੜ ਕੇ
ਓਏ ਹੋਏ,
ਓਏ ਹੋਏ।
ਕੀ ਕਬੂਤਰੀ ਵੇ ਸੋਹਣਿਆ, ਕੱਲ ਮੱਖਣਾ ਵੇ ਤੇਰੇ ਦਿਲ ਤੇ ਆਲ੍ਹਣਾ ਪਾਵਾਂ।
ਓਏ ਹੋਏ। ਮੈਂ ਕਿਹਾ ਮਾਰ ਕੇ ਉਡਾਰੀ, ਓਏ ਹੋਏ, ਸੱਚੀ ਮਾਰ ਕੇ ਉਡਾਰੀ, ਓਏ ਹੋਏ, ਮਾਰ ਕੇ ਉਡਾਰੀ ਕਿਤੋਂ ਆਜਾ ਪਤਲੋ, ਆਜਾ ਪਤਲੋ, ਆਜਾ ਪਤਲੋ, ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ। ਓਏ ਹੋਏ, ਓਏ ਹੋਏ, ਓਏ ਹੋਏ, ਓਏ ਹੋਏ। ਓਏ ਹੋਏ।
ਦਿਲਾਂ ਵਾਲੀ ਗੱਲ ਕਿਤੇ ਦਿਲਾਂ ਵਿੱਚ ਰਹਿ ਜੇ ਨਾ।
ਆਹ ਬਣ ਕੇ ਕਬੂਤਰੀ, ਹਾਏ ਹਾਏ, ਬਣ ਕੇ ਕਬੂਤਰੀ। ਓਏ ਹੋਏ। ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਗੋਰੀ ਧੌਣ ਨੂੰ ਗਾਨੀ ਲੈ ਲਾ ਜੋ ਚਾਹੁੰਦੀ। ਤੂੰ ਨਾ ਨਾਰ, ਓਏ ਤੂੰ ਨਾ ਨਾਰ, ਓਏ ਤੂੰ ਨਾ ਨਾਰ ਬਗਾਨੀ ਲੈ ਲਾ ਜੋ ਚਾਹੁੰਦੀ। ਤੂੰ ਨਾ ਨਾਰ ਬਗਾਨੀ ਲੈ ਲਾ ਜੋ ਚਾਹੁੰਦੀ। ਤੂੰ ਨਾ ਨਾਰ ਬਗਾਨੀ ਲੈ ਲਾ ਜੋ ਚਾਹੁੰਦੀ।
ਜਿੱਦਣ ਦੀ ਮੈਂ ਤੈਨੂੰ ਕਹਿੰਦੀ,
ਓ ਮੈਨੂੰ ਕੀ ਕਹਿੰਦੀ?
ਮੇਲੇ ਤੋਂ ਲਗਵਾਉਣੀ ਮਹਿੰਦੀ। ਹਾਏ ਜਿੱਦਣ ਦੀ ਮੈਂ ਤੈਨੂੰ ਕਹਿੰਦੀ, ਮੇਲੇ ਤੋਂ ਲਗਵਾਉਣੀ ਮਹਿੰਦੀ। ਓ ਲੈ ਦੇ ਮੈਨੂੰ ਸੁਰਮੇ ਦਾਨੀ, ਓ ਲੈ ਦੇ, ਓ ਲੈ ਦੇ ਮੈਨੂੰ ਸੁਰਮੇ ਦਾਨੀ, ਮਾਰ ਦੇ ਝੁੱਲ ਸ਼ਿਕਾਰ ਵੇ ਦਿਲ ਦੇ।
ਓਏ ਹੋਏ।
ਓਏ ਹੋਏ। ਹਾਏ ਦਿਲ ਦੇ, ਵੇ ਦਿਲ ਦੇ ਚਾਅ ਮਾਹੀਆ, ਕਰਦੇ ਪੂਰੇ, ਕਰਦੇ ਪੂਰੇ, ਕਰਦੇ ਪੂਰੇ ਸਾਰੇ ਦਿਲ ਦੇ ਚਾਅ ਮਾਹੀਆ, ਕਰਦੇ ਪੂਰੇ ਸਾਰੇ ਦਿਲ ਦੇ ਚਾਅ ਮਾਹੀਆ।
ਓਏ ਹੋਏ। ਓਏ ਕੰਮ ਕਾਰ ਤੋਂ ਅੱਜ ਮੈਂ ਵਿਹਲਾ, ਓਏ ਜੱਟ ਵਿਖਾਊ ਸਾਰਾ ਮੇਲਾ। ਓਏ ਹੋਏ ਹੋਏ। ਕੰਮ ਕਾਰ ਤੋਂ ਅੱਜ ਮੈਂ ਵਿਹਲਾ, ਓਏ ਜੱਟ ਵਿਖਾਊ ਸਾਰਾ ਮੇਲਾ। ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਮੂੰਹ ਵੇਖਣ ਨੂੰ, ਓਏ ਹੋਏ, ਮੂੰਹ ਵੇਖਣ ਨੂੰ। ਢੱਪਾਈ ਵਾਲਿਓ, ਮੈਂ ਪਾਣੀ ਤਾਂ ਕੀ ਪੀਣ ਲੱਗ ਗਿਆ ਤੇ ਜੋੜੀ ਬਣਾ ਕੇ ਖੜ੍ਹ ਗਿਆ। ਹੋਰ ਗੱਲਾਂ ਦੀਆਂ ਗੱਲਾਂ, ਨੱਚਦੇ ਭੈਣ ਭਰਾ ਲੱਗਦੇ ਆ ਜਮੀ। ਓਏ ਆ ਜਾ, ਆ ਜਾ।
ਓਏ ਹੋਏ, ਵਾਹ ਜੀ ਵਾਹ। Thank you, love you, thank you, love you.
ਤੇਰੀ ਆਦਤ ਆ ਮੇਰੇ ਪੇਕਿਆਂ ਨੂੰ ਬਸ ਭੰਡਣ ਦੀ, ਮੇਰੇ ਘਰ ਦੇ ਕੱਲੇ ਕੱਲੇ ਜੀ ਨੂੰ ਛੱਜ ਚ ਪਾ ਪਾ ਛੰਡਣ ਦੀ। ਮੇਰੇ ਘਰ ਦੇ ਕੱਲੇ ਕੱਲੇ ਜੀ ਨੂੰ ਛੱਜ ਚ ਪਾ ਪਾ ਛੰਡਣ ਦੀ। ਤੈਨੂੰ ਦਾਰੂ ਪੁੱਛੀ ਨਾ, ਦਾਰੂ ਪੁੱਛੀ ਨਾ, ਤੈਨੂੰ ਦਾਰੂ ਪੁੱਛੀ ਨਾ ਹਾਣ ਦਿਆ, ਦਾਰੂ ਪੁੱਛੀ ਨਾ ਹਾਣ ਦਿਆ, ਕੋਲੇ ਵਾਂਗੂ ਸੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀਂ ਵੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀਂ ਵੜ ਗਿਆ ਹੋਵੇਂਗਾ।
ਮੋੜ ਦੇ, ਮੋੜ ਦੇ। ਜੇ ਪ੍ਰਾਹੁਣੇ ਦੀ ਸੇਵਾ ਨਾ ਹੋਵੇ ਤੇ ਪ੍ਰਾਹੁਣਾ ਉੱਠ ਉੱਠ ਕੇ ਰਸੋਈ ਬੰਨੀ ਝਾਕੀ ਜਾਂਦਾ, ਹੁਣ ਵੀ ਕੁਛ ਕਰਨਗੇ, ਹੁਣ ਵੀ ਕੁਛ ਕਰਨਗੇ।
ਮਾਰੇ ਪੱਖੀ ਦੀ, ਮਾਰੇ ਪੱਖੀ ਦੀ, ਮਾਰੇ ਪੱਖੀ ਦੀ ਝੱਲ ਵੇ, ਨੀ ਤੂੰ ਬੈਠ ਸਿਰਹਾਣੇ।
ਮੈਂ ਕਿਉਂ ਪੱਖੀ ਦੀ ਝੱਲ ਮਾਰਦਾ? ਢੱਪਈ ਵਾਲੇ ਸਾਰੇ ਸਮਝ ਗਏ, ਭਾਬੀ ਨਹੀਂ ਸਮਝਦੀ, ਪਤਾ ਨਹੀਂ ਕੀ ਗੱਲ। ਆ ਦਿਓਰ ਤੇਰੇ ਦੇ ਘਰ ਨੀ ਜੇ ਛਣ ਛਣ ਹੋ ਜੇ, ਸਮਝ ਗਈ?
ਹਾਏ ਮਾਰੇ ਪੱਖੀ ਦੀ ਝੱਲ ਵੇ, ਨੀ ਤੂੰ ਬੈਠ ਸਿਰਹਾਣੇ।
ਦਿਓਰ ਤੇਰੇ ਦੇ ਘਰ ਨੀ ਜੇ ਛਣ ਛਣ ਹੋ ਜੇ, ਛਣ ਹੋ ਜੇ। ਜਿੰਨਾ ਮੁੰਡੇ।